ਹਾਂਜੀ, ਸੋ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਸੋ ਗੁਰੂ ਦੇ ਬਾਣੀ ਦੇ ਅਨੁਸਾਰ ਘੱਲੇ ਆਏ ਨਾਨਕਾ ਸੱਦੇ ਉੱਠ ਜਾਏ ਦੇ ਮਹਾਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਆ ਸਾਧੂ ਸਰਜੀਤ ਸਿੰਘ ਸੀਤਾਮਾਨ ਜੀ, ਜਿਹੜੇ ਅੱਖਾਂ ਤੋਂ ਬਸੀਰ ਸਨ, ਉਹ ਆਪਣੀ ਜੀਵਨ ਯਾਤਰਾ ਨੂੰ ਪੂਰਾ ਕਰਦੇ ਹੋਏ ਇਸ ਪਰਿਵਾਰ ਨੂੰ, ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਸੋ ਅੱਜ ਅਠਾਰਾਂ ਤਰੀਕ ਦਿਨ ਮੰਗਲਵਾਰ ਨੂੰ ਉਹਨਾਂ ਦੀ ਦੇਹ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜੇ ਸਾਧੂ ਸਰਜੀਤ ਸਿੰਘ ਸੀਤਾਮਾਨ ਜੀ ਦੇ ਜਿਹੜੇ ਅੱਖਾਂ ਤੋਂ ਬਸੀਰ ਸਨ, ਉਹਨਾਂ ਦੇ ਸ਼ਰਧਾਲੂ, ਸੇਵਾਦਾਰ, ਰਿਸ਼ਤੇਦਾਰ, ਦੋਸਤ, ਮਿੱਤਰ, ਜਿੱਥੋਂ ਤੱਕ ਵੀ ਉਹਨਾਂ ਨੂੰ ਇਹ ਸਾਡੀ ਆਵਾਜ਼ ਸੁਣਾਈ ਦੇ ਰਹੀ ਹੈ, ਤਾਂ ਉਹਨਾਂ ਦੇ ਅੰਤਮ ਸੰਸਕਾਰ ਤੇ ਅੱਜ ਅਸੀਂ ਇਹ ਜਿਹੜੀ ਬੋਲ ਕੇ ਵੀਡੀਓ ਪਾਈ ਹੈ ਕਿ ਸਾਰੇ ਉਹਨਾਂ ਦੇ ਸ਼ਰਧਾਲੂਆਂ ਨੂੰ, ਸੇਵਾਦਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸੰਸਾਰ ਨੂੰ ਪਤਾ ਲੱਗ ਜਾਵੇ। ਸੋ ਇਹ ਅੱਜ ਭਾਈ ਇਹਨਾਂ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੈ। ਜਿਹੜੀ ਅਗਲੀ ਭੋਗ ਦੀ ਰਸਮ ਹੋਏਗੀ, ਉਹ ਪਰਿਵਾਰ ਵੱਲੋਂ ਦੱਸੀ ਜਾਏਗੀ, ਉਹ ਅਗਲੀ ਵੀਡੀਓ ਦੇ ਵਿੱਚ ਬੋਲ ਕੇ ਪਾਵਾਂਗੇ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।